ਚੱਲ ਸਾਰਾ ਕਰ ਲਿਆ ਧੰਦਾ, ਮੈਂ ਤਾਂ ਹੰਭ ਗਈ ਅੱਜ ਜਿਉਂ ਸਵੇਰ ਦੀ ਲੱਗੀ ਆ। ਕਿਤੇ ਲੀੜੇ ਸੁੱਕਣੇ ਪਾ, ਕਿਤੇ ਭਾਂਡੇ ਮਾਂਜ, ਖਵਾ ਕੇ ਰੋਟੀਆਂ ਸਾਂਭ ਤਾਂ ਦੁੱਧ ਵੀ। ਮੈਂ ਤਾਂ ਹੁਣ ਹੁਣ ਲੱਗੀ ਮੈਂ ਪੈਣ ਬਸ। ਹੁਣ ਨਾ ਕੋਈ ਕੰਮ ਆਖ ਦੇਵੇ ਬੇਬੇ। ਬੇਬੇ ਤਾਂ ਵਿਹਲੀ ਬੈਠੀ ਹੁਕਮ ਚਲਾਈ ਜਾਂਦੀ ਰਹਿੰਦੀ ਹੈ। ਇੱਕ ਇੰਨੀ ਠੰਡ ਆ ਉੱਤੋਂ। ਨਹੀਂ ਚੱਲ ਬੇਬੇ ਨੂੰ ਤਾਂ ਵਿਚਾਰੀ ਨੂੰ ਆਪ ਹੀ ਨਹੀਂ ਮੇਰਾ ਚਿੱਤ ਕਰਦਾ ਵੀ ਉਹਨੂੰ ਉਠਾਵਾਂ, ਜੇ ਬਿਮਾਰ ਹੋ ਗਈ ਤਾਂ ਆਪ ਨੂੰ ਹੀ ਸਿਆਪਾ ਪੈ ਜਾਣਾ। ਹੋਰ ਹੁਣ ਜਿਹੜੀ ਮਾੜੀ ਮੋਟੀ ਤੁਰੀ ਫਿਰਦੀ ਉਹ ਵੀ ਨਹੀਂ ਰਹਿਣਾ। ਏ ਚਾਹ ਦੀ ਘੁੱਟ ਗਰਮ ਕਰ ਲੈ, ਮੈਂ ਤਾਂ ਚਾਹ ਵੀ ਠਰ ਗਈ ਹੋਣੀ। ਅੱਜ ਚਾਹ ਪੀਉਂਗੀ, ਦੁੱਧ ਨਹੀਂ ਪੀਂਦੀ। ਲੈ ਕੇ ਆਉਣੀ ਆ ਚੱਕ ਕੇ, ਚਾਹ ਦੀ ਘੁੱਟ ਪੀ ਲਾਂ ਤੱਤੀ ਕਰਕੇ। ਕਾਹਦੀ ਗੱਲ ਆ, ਸਾਰਾ ਦਿਨ ਕੰਮ ਹੀ ਨਹੀਂ ਨਿਬੜਦਾ ਕਿਤੇ। ਇੱਕ ਢੂਈ ਇੰਨੀ ਦੁਖਦੀ ਆ ਠੰਡ ਨਾਲ ਮੇਰੀ ਤਾਂ। ਇਹਨੇ ਤਾਂ ਕਦੇ ਮੈਨੂੰ ਪੁੱਛਿਆ ਵੀ ਨਹੀਂ ਵੀ ਤੇਰੀ ਢੂਈ ਦੁਖਦੀ ਆ ਜਾਂ ਦੋ ਪੈਰ ਹੀ ਧਰ ਦਿਆਂ, ਨੱਪ ਘੋਟੀ ਦੇਵਾਂ, ਜਾਂ ਤੈਨੂੰ ਕੋਈ ਚਾਰ ਚੀਜ਼ਾਂ ਰਲਾ ਕੇ ਤੈਨੂੰ ਪੰਜੀਰੀ ਬਣਾ ਦਿਆਂ। ਭੋਰਾ ਹੈ, ਭੋਰਾ ਨੀ ਗੱਲ ਗੌਲਦਾ। ਜਿੱਦੇ ਪੈ ਗਈ ਨਾ ਮੂੰਹ ਫਿਰ ਵਲੇਟ ਕੇ, ਉਹਦੇ ਪਤਾ ਲੱਗੂ ਜਿਹਦੇ ਪਕਾਈਆਂ ਨਾ ਗਈਆਂ। ਓਨਾ ਚਿਰ ਕੋਈ ਨਹੀਂ ਪੁੱਛਦਾ ਮੈਨੂੰ। ਹੋਰ ਕੀ ਹੈ, ਕਾਹਦੀ ਗੱਲ ਆ? ਅੱਗ ਲੱਗਣੀ ਮੱਚ ਜਾਣੀ, ਇੰਨੀ ਢੂਈ ਦੁਖਦੀ ਹੈ ਨਾ ਮੇਰੀ ਤਾਂ ਪੁੱਛਣਾ। ਹਾਏ ਕਾਹਦੀ ਗੱਲ ਆ। ਹੁਣ ਬੇਬੇ ਦੇ ਵੀ ਬੁੱਢੇ ਹੱਡ ਨੇ, ਉਹ ਕਿਹੜਾ ਕੁਛ ਕਰ ਸਕਦੀ ਹੈ। ਪੂਰਾ ਆਸਰਾ ਉਹਦਾ ਨੀ ਵਿਚਾਰੀ ਦਾ ਮੈਨੂੰ। ਉੱਤੋਂ ਇਹਨੇ ਨੀ ਕਦੇ ਮੈਨੂੰ ਪੁੱਛਿਆ। ਇੱਕ ਨਿੱਕੇ ਨਿੱਕੇ ਜਵਾਕ ਆ ਦੋ ਸਾਹਮਣੇ। ਚਾਹ ਦੀ ਘੁੱਟ ਪੀਵਾਂ ਗਰਮ ਕਰਕੇ। ਹੁਣ ਨਾ ਬੇਬੇ ਕੋਈ ਕੰਮ ਆਖ ਦੇਵੇ ਮੈਨੂੰ, ਮੈਂ ਤਾਂ ਮੈਨੂੰ ਤਾਂ ਮੌਤ ਪੈ ਜਾਣੀ ਨਾਲ ਦੀ ਨਾਲ ਜਦੋਂ ਬੇਬੇ ਨੇ ਕੋਈ ਕੰਮ ਕਹਿਤਾ ਮੈਨੂੰ ਤਾਂ। ਹੋਰ ਕੀ ਹੈ, ਹੁਣ ਮੈਂ ਤਾਂ ਥੱਕੀ ਪਈ ਆ, ਮੈਂ ਨੀ ਬੇਬੇ ਦੇ ਆਖੇ ਲੱਗਦੀ, ਜਿੰਨਾ ਮਰਜ਼ੀ ਮੈਨੂੰ ਆਖੀ ਜਾਵੇ। ਹੁਣ ਨੀ ਮੈਂ ਬੇਬੇ ਦਾ ਕਹਿਣਾ ਮੰਨਣਾ। ਮੈਂ ਕੋਈ ਬੇਬੇ ਮੈਂ ਤਾਂ ਗਈ ਪੈਣੀ ਆ ਬਈ ਸਿੱਧੀ। ਹਾਏ ਨੀ ਬੇਬੇ, ਹੁਣ ਮੈਂ ਤਾਂ ਲੱਗੀ ਪੈਣ, ਮੇਰੀ ਤਾਂ ਕੋਈ ਵਾਹ ਨੀ। ਆਏ
ਕਿਉਂ ਤੂੰ ਕਾਹ ਤੋਂ ਪਈ ਹੁਣ?
ਆਏ ਹਾਏ ਨੀ ਬੇਬੇ, ਮੈਂ ਪੈਣਾ ਨੀ ਕੁੜੇ, ਰਾਤ ਹੋਈ ਪਈ ਆ ਕਿ ਹਜੇ ਵੀ ਨੀ ਤੂੰ ਪੈਣ ਨੂੰ ਦਿੰਦੀ ਮੈਨੂੰ ਵੀ ਵੀ ਤੂੰ ਪੈ ਜਾ ਪੁੱਤ, ਰਾਤ ਹੋਈ ਪਈ ਆ।
ਦੋ ਦੋ ਪਾਥੀਆਂ ਭੰਨ ਕੇ ਤੇ ਅੱਗ ਬਣਾ।
ਬੇਬੇ ਮੈਥੋਂ ਨੀ ਬਚਦੀ ਅੱਗ ਉੱਗ, ਹੁਣ ਤੂੰ ਹੀ ਬਾਲ ਲਾ ਆਪੇ।
ਲੈ ਦੱਸ, ਤੇ ਹੁਣ ਰਾਤ ਨੂੰ ਇੰਨੀ ਠੰਡ ਆ ਤੇ ਮੈਂ ਮਰਨਾ ਆਕੜ ਨੂੰ।
ਤੇ ਬੇਬੇ ਹੀਟਰ ਹੈਗਾ ਤਾਂ ਹੈ ਕੁੜੇ, ਹੀਟਰ ਲਾ ਲਈ।
ਤੇ ਹੀਟਰ ਤਾਂ ਤੁਸੀਂ ਲਾਈ ਬੈਠੇ।
ਤੇ ਦੋ ਨੇ, ਇੱਕ ਤੂੰ ਲਾ ਲੈ, ਇੱਕ ਮੈਂ ਲਾ ਲੂੰਗੀ। ਚੱਲ ਮੈਂ ਨਹੀਂ ਲਾਉਂਦੀ, ਤੂੰ ਦੋਹੇ ਲਾ ਲੈ, ਪਰ ਮੈਥੋਂ ਅੱਗ ਨਹੀਂ ਮੱਚਦੀ।
ਉੱਥੇ ਅੱਗ ਤਾਂ ਬਈ ਮਚਾਉਣੀ ਪਊ, ਉੱਥੇ ਤਾਂ ਤਾਰ ਹੀ ਨਹੀਂ ਲੱਗਦੀ ਗੀ।
ਏ ਬੇਬੇ ਹੁਣ ਤੂੰ ਅੱਗ ਕੀ ਕਰਨੀ ਆ ਮਚਾ ਕੇ? ਮੈਨੂੰ ਪਹਿਲਾਂ ਦੱਸ ਦਿੰਦੀ ਤੁਰੀ ਫਿਰਦੀ ਨੂੰ, ਮੈਂ ਉਦੋਂ ਹੀ ਅੱਗ ਦੋ ਗੋਹੇ ਲਾ ਕੇ ਅੱਗ ਮਚਾ ਦਿੰਦੀ।
ਤੇ ਹਜੇ ਕਿਹੜਾ ਤੂੰ ਪਈ ਆ?
ਮੈਂ ਨਹੀਂ ਹੁਣ ਜਾਂਦੀ ਬੇਬੇ ਬਾਹਰ, ਮੈਨੂੰ ਤਾਂ ਬਾਹਲੀ ਠੰਡ ਲੱਗਦੀ ਐ।
ਤੇ ਬੇਬੇ ਨੂੰ ਨੀ ਠੰਡ ਲੱਗਦੀ?
ਤਾਂ ਹੀ ਤਾਂ ਤੈਨੂੰ ਉੱਠਣ ਨਹੀਂ ਦਿੰਦੀ ਮੈਂ, ਇੱਥੇ ਹੀ ਪੈ ਜਾ ਤੂੰ ਨਿੱਘੇ ਕੰਨ- ਅੰਦਰ।
ਨਹੀਂ, ਮੈਂ ਤਾਂ ਪਊਂਗੀ ਆਪਦੇ ਅੰਦਰ ਤੇ ਮੈਂ ਤਾਂ ਅੱਗ ਬਣਾ ਦੇ ਤੇ ਉੱਥੇ ਬੱਠਲ ਚ ਰੱਖ ਦੇ, ਮੈਂ ਉਹਦਾ ਸੇਕੀ ਜਾਊਂਗੀ।
ਬੇਬੇ ਫਿਰ ਤੂੰ ਜਵਾਕਾਂ ਵਾਲੀ ਜਿੱਦ ਨਾ ਕਰਿਆ ਕਰ, ਮੈਂ ਨਹੀਂ ਅੱਗ ਬਾਲ ਕੇ ਦਿੰਦੀ ਤੈਨੂੰ ਅੱਜ।
ਚਲੋ ਠੀਕ ਆ, ਨਹੀਂ ਬਾਲ ਕੇ ਦਿੰਦੀ ਤਾਂ ਮੈਂ ਆਪਦੇ ਅੰਦਰ ਜਾ ਕੇ ਪੈਣੀ।
ਨੀ ਬੇਬੇ, ਤੈਨੂੰ ਠੰਡ ਲੱਗ ਜੂ ਉੱਥੇ, ਹੀਟਰ ਦੇ ਥ- ਥੱਲੇ ਪੈ ਜਾਵੇ, ਹੀਟਰ ਲਾਇਆ ਹੋਇਆ ਨਾਲ ਹੀਟਰ।
ਲੈ ਹੀਟਰ ਦੇ ਥੱਲੇ ਪੈ ਜਾ ਤੂੰ, ਤੂੰ ਲਾਈਟ ਲੱਗ ਜੀ।
ਮੈਂ ਤੈਨੂੰ ਐ ਨੀ ਆਂਦੀ ਆਖੇ ਉੱਤੋਂ ਅੱਗ ਲੱਗ ਜੇ, ਮੈਂ ਕਿਹੜਾ ਤੈਨੂੰ ਆਨੀ ਵੀ ਉਹਦੇ ਥੱਲੇ ਊਂ ਪੈ ਜਾ, ਮੈਂ ਤਾਂ ਨੀ ਨਾਲ ਮੇਜ਼ ਤੇ ਰੱਖ ਦਿੰਨੀ ਹੀਟਰ ਲਾ ਕੇ ਤੇ ਤੂੰ ਰਜਾਈ ਲੈ ਕੇ ਉੱਤੇ ਪੈ ਜਾ।
ਤੂੰ ਨਾ ਚਲਾਕ ਨਾ ਬਣਿਆ ਕਰ ਬਾਹਲੀ। ਪਹਿਲਾਂ ਤਾਂ ਤੂੰ ਆਖਿਆ ਕਿ ਹੀਟਰ ਦੇ ਹੇਠਾਂ ਪੈ ਜਾ, ਉੱਤੋਂ ਤਾਂ ਤਾਰ ਛੱਡ ਤੇ ਉੱਥੇ ਪਈ ਮੱਚ ਜਾ।
ਨੀ ਬੇਬੇ, ਤੂੰ ਤਾਂ ਪੁੱਠੀ ਗੱਲ ਮਾਰੀ ਆ।
ਮੈਂ ਨੀ ਪੁੱਠੀ ਗੱਲ ਪਾਉਂਦੀ ਜੀ।
ਇੱਧਰ ਮੂੰਹ ਕਰ ਮੇਰੇ ਅੰਨੀ।
ਹਾਂ ਦੱਸ।
ਮੈਂ ਤੈਨੂੰ ਐ ਆਖਿਆ ਸੀ ਵੀ ਮੈਂ ਤੈਨੂੰ ਹੀਟਰ ਦੀ ਤਾਰ ਲਾ ਕੇ ਮੇਜ਼ ਤੇ ਰੱਖ ਦਿੰਨੀ ਤੇ ਤੂੰ ਉੱਤੇ ਰਜਾਈ ਲੈ ਕੇ ਪੈ ਜਾ।
ਲੈ ਦੱਸ, ਮੈਂ ਬੋਲੀ ਤਾਂ ਨੀ ਗੀ, ਜੇ ਉੱਠਿਆ ਨੀ ਜਾਂਦਾ ਤਾਂ ਕੰਨ ਤਾਂ ਮੇਰੇ ਪੂਰੇ ਸੁਣ।
ਲਾ ਮੇਰੀ ਗੱਲ ਨਾ ਜਿੱਦ ਕਰਿਆ ਕਰ ਜਵਾਕਾਂ ਵਾਲੀ ਤੇ ਇੱਥੇ ਰਜਾਈ ਸਿੱਟ ਲਾ ਤੇ ਪੈ ਜਾ।
ਮੈਂ ਤਾਂ ਇੱਥੇ ਨਹੀਂ ਪੈਣਾ, ਪਊਂਗ ਤਾਂ ਮੈਂ ਆਪਦੇ ਕਮਰੇ 'ਚ, ਤੇ ਜੇ ਤੂੰ ਅੱਗ ਬਣਾ ਸਕਦੀ ਹੈ ਤਾਂ ਬਣਾ ਲਾ, ਤੇ ਨਹੀਂ ਯਾਰ ਤਾਂ ਸਵੇਰੇ ਜਾਣਗੇ ਉੱਥੇ ਹੀ, ਜਿੱਥੇ ਮੁੰਡਾ ਗਿਆ।
ਬੇਬੇ, ਮੈਥੋਂ ਨੀ ਅੱਗ ਬਣਦੀ, ਤੂੰ ਜਾ ਉੱਥੇ ਖਾ ਰੋੜੇ ਜਾ ਕੇ ਕਿਸਾਨਾਂ ਦੇ।
ਬਸ ਮੈਂ ਤਾਂ ਉੱਥੇ ਹੀ ਜਾਊਂ।
ਭੱਜਿਆ ਜਾਣਾ ਨੀ ਜੇ ਕੋਈ ਮਗਰ ਪੈ ਗਿਆ ਡਾਂਗ ਲੈ ਕੇ।
ਭੱਜਿਆ ਤੇ ਕਿਉਂ ਨਹੀਂ ਜਾਣਾਗਾ?
ਹੂੰ, ਹੋਰ ਤਾਂ ਤੂੰ ਮੈਂ ਨਹੀਂ ਵੇਖਾਂ ਨੇਰੀ ਬਣ ਜਾਏਗੀ।
ਮੈਂ ਤਾਂ ਇੱਕ ਮਿੰਟ ਵਿੱਚ ਹੀ ਸਾਰਿਆਂ ਨੂੰ ਮੂਹਰੇ ਲਾ ਲੂ।
ਤੂੰ ਮੈਨੂੰ ਮੁੰਡਾ ਗਲ ਪਵਾਉਣਾ ਆਪਦਾ, ਉਹਨੇ ਆਖਣਾ ਤੈਨੂੰ ਮੈਂ ਕਿਸੇ ਬੇਬੇ ਨੂੰ ਨਾ ਆਉਣ ਦੇਈ।
ਤੇ ਮੈਂ ਆਖੂ ਮੈਂ ਤਾਂ ਅੱਗ ਨਹੀਂ ਬਣਾ ਕੇ ਦਿੰਦੀ, ਰੋਟੀ ਚਾਹ ਨਹੀਂ ਟਾਈਮ ਨਾਲ ਬਣਾ ਕੇ ਦਿੰਦੀ, ਤੇ ਮੈਂ ਉੱਥੇ ਭੁੱਖੀ ਮਰਨਾ।
ਜਾ ਜਾਂਦੀ ਤੇ ਚੜ ਜਾ ਬੱਸ ਤੜਕੇ ਫਿਰ।
ਹੋਰ।
ਤੂੰ ਨੀ ਢਲਦੀ।
ਨਾ ਮੈਂ ਨੀ ਟਲਦੀ ਗੀ।
ਮੈਨੂੰ ਤਾਂ ਉਹ ਕਹਿ ਕੇ ਗਿਆ ਸੀਗਾ ਵੀ ਬੇਬੇ ਦਾ ਧਿਆਨ ਰੱਖੀ ਐ ਕਰੀ, ਤੇ ਬੇਬੇ ਹੁਣ ਤੂੰ ਜਿੱਦ ਕਰ ਲੈਣੀ। ਮੈਂ ਉਹਨੂੰ ਕਰਦੀ ਆ ਫੋਨ ਵੇਲਾ, ਮੈਂ ਆਖਿਆ ਹੀਟਰ ਲਾ ਕੇ ਦੇ ਦਿੰਨੀ ਆਂਦੀ ਆਖੇ ਮੈਨੂੰ ਤਾਂ ਲਾਈਟ ਲੱਗ ਜੂਗੀ ਅੱਗੋਂ।
ਤੇ ਤੂੰ ਆਂਹਦੀ ਸੀ ਹੇਠਾਂ ਪੈ ਜਾ, ਮੈਂ ਕਾਹ ਤੋਂ ਪਵਾਂ ਹੇਠਾਂ ਹੀਟਰ ਦੇ?
ਤੇ ਚੱਲ ਮੇਰੇ ਮੂੰਹੋਂ ਨਿਕਲ ਗਈ, ਮੈਂ ਤੈਨੂੰ ਇਉਂ ਸੱਚੀ ਤਾਂ ਨਹੀਂ ਆਖਤਾ ਵੀ ਤੇ ਹੇਠਾਂ ਪੈ ਜਾ ਤੈਨੂੰ।
ਮੁੜ ਕੇ ਤੁਸੀਂ ਬਦਲ ਜਾਂਦੀਆਂ ਗੱਲ ਕਰਕੇ।
ਉਹ ਮੈਨੂੰ ਕਹਿ ਕੇ ਗਿਆ ਸੀ, ਆਂਦਾ ਬੇਬੇ ਨੂੰ ਲਾਹੋ ਲਾ ਕੇ ਦੇ ਦਿਆ ਕਰੀ ਦੋਹੀਂ ਪਾਸੇ ਹੀਟਰ। ਹੁਣ ਇਹ ਤਾਂ ਪੈਂਦੀ ਹੋਈ ਨਹੀਂ ਇੱਧਰਲੇ ਅੰਦਰ, ਮੈਂ ਕੀ ਕਰਾਂ?
ਤੇ ਹੋਰ ਉਹ ਫਿਰ ਆਏ ਆ ਨਾ ਵੀ ਧਿਆਨ ਤੂੰ ਪੂਰਾ ਮੇਰਾ ਰੱਖਦੀ ਆ, ਉਹ ਆਖ ਕੇ ਗਿਆ ਕਰਕੇ ਹਨਾ।
ਬੇਬੇ ਰੱਖਦੀ ਤਾਂ ਹੈਗੀ ਆ, ਹੁਣ ਜਦੋਂ ਪੈ ਬਹਿ ਜਾਂਦੀ ਤੁਰੀ ਫਿਰਦੀ ਨੂੰ ਜਿਹੜਾ ਮਰਜ਼ੀ ਕੰਮ ਕਹਿ ਦਿਆ ਕਰ। ਹੁਣ ਤੂੰ ਤਾਂ ਪਈ ਨੂੰ ਉਠਾਉਣੀ ਆ ਕਿ ਅੱਗ ਬਣਾ ਕੇ ਲਿਆ ਗੋਹਿਆਂ ਦੀ, ਲੈ ਦੱਸ।
ਤੇ ਫਿਰ ਮੈਂ ਤਾਂ ਹੁਣ ਭਾਈ ਅੱਗ ਸੇਕਣੀ ਆ।
ਅੱਗ ਸੇਕਣੀ ਆ ਤੇ ਤੂੰ ਉਦੋਂ ਦਾ ਮੈਨੂੰ ਦੱਸ ਦਿੰਦੀ, ਮੈਂ ਤੁਰੀ ਫਿਰਦੀ ਚਾਰ ਗੋਹੇ ਚੜ ਦਿੰਦੀ।
ਮੇਰੇ ਬੁੱਢੇ ਹੱਡ ਆ, ਰਾਤ ਨੂੰ ਮੈਂ ਉੱਥੇ ਨਿੱਘੀ ਨਾ ਹੋਵਾਂ, ਤੜਕੇ ਨੂੰ ਆਕੜੀ ਪਾਵਾਂ, ਮੁੜ ਕੇ ਮੁੰਡਾ ਆਖੂਗਾ ਚੰਗੀ ਮੇਰੀ ਮਾਂ ਨੇ ਸੰਭਾਲਾ ਕੀਤੀ ਤੂੰ।
ਨੀ ਬੇਬੇ, ਗੋਹੇ ਗਿੱਲੇ ਨੇ।
ਤੇ ਇਹ ਵੀ ਨਾ ਹੋਵੇ ਮੈਂ ਉੱਥੇ ਆਕੜ ਜਾ ਠੰਡ ਨਾਲ ਤੇ ਮੁੰਡੇ ਨੂੰ ਫੋਨ ਕਰ ਦੇਵੇਂ ਵੀ ਮਾਂ ਤਾਂ ਗਈ।
ਨੀ ਨਾ ਬੇਬੇ, ਸੁੱਖੀ ਸਾਂਦੀ ਤੂੰ ਇਹੋ ਜਿਹੀਆਂ ਗੱਲਾਂ ਕਰ।
ਉਹ ਉਹਨੂੰ ਨਾ ਫੋ- ਉਹਨੂੰ ਨਾ ਫੋਨ ਕਰੀ, ਉਹ ਤਾਂ ਵਾਟ ਨਹੀਂ ਨਿਬੜਨੀ ਗੀ।
ਹੂੰ। ਤੂੰ ਸੁੱਖੀ ਸਾਂਦੀ ਇਹੋ ਜਿਹੀਆਂ ਗੱਲਾਂ ਨਾ ਕਰ। ਮੈਂ ਅੱਜ ਤਾਂ ਤੂੰ ਆਹ ਗੱਲ ਕਹਿਤੀ, ਇਹ ਤੋਂ ਬਾਅਦ ਨਾ ਕਿ ਜੇ ਤੇਰੇ ਮੁੰਡੇ ਨੂੰ ਪਤਾ ਲੱਗ ਗਿਆ ਨਾ ਤੇ ਵੇਖ ਲਾ ਤਾਂ ਮੈਨੂੰ ਬੋਲੂਗਾ ਆ ਕੇ।
ਅੱਛਾ, ਇੰਨਾ ਮੁੰਡੇ ਦਾ ਡਰ ਹੋਵੇ ਤਾਂ ਫਿਰ ਤੂੰ ਕੰਮ ਨਾ ਕਰ ਲੈ ਟਾਈਮ ਨਾਲ।
ਨੀ ਬੇਬੇ, ਮਚਾ ਦਿੰਨੀ ਆ ਨੀ ਅੱਗ, ਤੂੰ ਤਾਂ ਲਹੂ ਪੀ ਲੈਨੀ ਹੁੰਨੀ ਆ।
ਹੁਣ ਗੋਹੇ ਗਿੱਲੇ ਨੇ ਜਿਹੜੇ ਘਰੇ ਪਏ ਨੇ ਪਖਤਣ ਦੇ ਵਿੱਚ ਤੇ ਘੀਰੇ ਦੇ ਵਿੱਚੋਂ ਲਿਆਂਦੀਆਂ ਨੀ ਪਾਥੀਆਂ ਕੱਢ ਕੇ, ਤਾਂ ਹੀ ਤਾਂ ਮੈਂ ਤੈਨੂੰ ਆਖੀ ਨੀ ਤੈਨੂੰ ਦਿਨੇ ਚੇਤਾ ਕਰਾਉਂਦੀ ਤਾਂ ਮੈਂ ਬੱਠਲ ਭਰ ਲਿਆਉਂਦੀ ਉੱਥੋਂ।
ਤੇ ਤੈਨੂੰ ਸਾਰਾ ਹੀ ਪਤਾ ਸੀਗਾ ਵੀ ਤੜਕੇ ਸਾਗ ਵੀ ਬਣਾਵਾਂਗੇ, ਗੋਹੇ ਹੋਣਗੇ ਤੇ ਸਾਗ ਬਣੂਗਾ।
ਮੈਂ ਆਖਿਆ ਸਾਗ ਵਾਸਤੇ ਤੜਕੇ ਲੈ ਆਵਾਂਗੇ, ਹੁਣ ਚੱਲ ਹੀਟਰ ਹੈਗੇ ਅੰਦਰ ਹੀ ਲਾ ਕੇ ਪੈ ਜਾਂਗੇ।
ਨਹੀਂ ਤਾਂ ਹੁਣ ਮੈਂ ਅੱਗ ਸੇਕ ਲੈਂਦੀ ਤੇ ਨਾਲ ਇਹ ਸਾਗ ਰਹਿਣ ਲੈਂਦੀ।
ਸੱਚ ਨੀ ਬੇਬੇ, ਛੱਡ ਅੱਗ ਦੀ ਗੱਲ ਤੂੰ, ਮੁੰਡਾ ਹੀ ਬਾਹਲਾ ਢਿੱਲਾ ਹੋਇਆ ਪਿਆ, ਅੱਗੇ ਲਿੱਸਾ ਹੋ ਗਿਆ।
ਕੋਈ ਨੀ, ਮੁੰਡੇ ਨੂੰ ਬਦਾਮ ਦੇ ਦਿਆਂਗੇ, ਠੀਕ ਹੋ ਜੂ।
ਹੋਰ ਕੁਛ ਨਹੀਂ ਖਾਧਾ ਮੁੰਡੇ ਨੇ, ਦੋ ਦਿਨ ਹੋ ਗਏ।
ਕੋਈ ਗੱਲ ਨੀ, ਜਦੋਂ ਇੱਕ ਵਾਰ ਨਿਆਣਾ ਰੁੱਝ ਜੇ ਨਾ ਤੇ ਫਿਰ ਹੌਲੀ ਹੌਲੀ ਸੈੱਟ ਹੁੰਦਾ, ਸਿਆਲ ਆ।
ਹੋਰ ਹਜੇ ਉਹ ਆ ਗਿਆ ਤਾਂ ਉੱਥੋਂ ਉਹ ਬੋਲੂਗਾ, ਆ ਕੇ ਆਖੂਗਾ ਤੂੰ ਮੁੰਡਾ ਨਹੀਂ ਸੰਭਾਲ ਸਕੀ।
ਮੁੰਡਾ ਤਾਂ ਸੰਭਾਲਣਾ ਚਾਹੀਦਾ, ਤੂੰ ਤਾਂ ਸਫਾਈਆਂ ਤੇ ਚੜੀ ਰਹਿੰਦੀ ਹੈ। ਹੁਣ ਦਵਾਈ ਦੂਈ ਦੇ ਦੇ ਇਹਨੂੰ ਟਾਈਮ ਨਾਲ।
ਹੁਣ ਬੇਬੇ ਸੌਂ ਗਿਆ, ਹੁਣ ਵੀਰ ਜੂਗਾ ਜੇ ਦਵਾਈ ਦੇਣ ਲੱਗੀ ਤਾਂ।
ਠੀਕ ਹੈ।
ਤੜਕੇ ਦੇ ਦੂੰਗੀ, ਇੱਕ ਟਾਈਮ ਦੇਣੀ ਹੈ।
ਤੂੰ ਜਿਹੜਾ ਸਫਾਈਆਂ ਸਫੂਈਆਂ ਤੇ ਚੜੀ ਰਹਿੰਦੀ ਹੈ, ਨਾ ਕਰਿਆ ਕਰ, ਮੁੰਡੇ ਨੂੰ ਇਕੱਲੇ ਨੂੰ ਸੰਭਾਲ ਲਿਆ ਕਰ।
ਹੁਣ ਨਹੀਂ ਕਰਦੀ ਬੇਬੇ, ਮੈਂ ਆਖਿਆ ਚੱਲ ਵਿਹੜਾ ਧੋ ਲਾਂ ਤੜਕੇ ਹਨਾ, ਮੈਂ ਤਾਂ ਹੀ ਲੱਗ ਗਈ ਸੀ, ਮੈਨੂੰ ਕੀ ਪਤਾ।
ਆਹੋ, ਜੇ ਤੈਨੂੰ ਅੱਗ ਬਾਲਣ ਨੂੰ ਆਖ ਦਿੰਦੇ ਆ ਤਾਂ ਕਿ ਮੈਨੂੰ ਸਤਾਇਆ ਨਾ ਕਰੋ, ਤੇ ਜੇ ਵਿਹੜਾ ਢੋਣਾ ਤੇ ਭਾਵੇਂ ਸਾਰੀ ਰਾਤ ਲੱਗੀ ਰਹੇ।
ਨਹੀਂ ਨਹੀਂ ਬੇਬੇ, ਮੈਂ ਤੈਨੂੰ ਤਾਂ ਹੀ ਆਂਦੀ ਸੀ, ਮੈਂ ਕਿਹਾ ਤੁਰੀ ਫਿਰਦੀ ਨੂੰ ਜਿਹੜਾ ਮਰਜ਼ੀ ਕੰਮ ਆਖ ਦਿਆ ਕਰ, ਜਦੋਂ ਬਹਿ ਜਾਂਦੀ ਉਦੋਂ ਚਿੱਤ ਨਹੀਂ ਕਰਦਾ ਉੱਠਣ ਨੂੰ ਮੇਰਾ।
ਲੈ ਦੱਸ, ਤੂੰ ਬੁੜੀ ਕੁੜੀ ਆਂ ਵੀ ਸੱਠ ਸਾਲ ਦੀ ਉੱਠਿਆ ਨਹੀਂ ਜਾਂਦਾ।
ਤੇ ਹੋਰ ਨੀ ਬੇਬੇ, ਮੈਂ ਤਾਂ ਬੁੜੀ ਹੋਈ ਪਈ ਆ ਹੁਣ।
ਹਾਂ, ਖਾਂਦੀਆਂ ਪੀਂਦੀਆਂ ਕਿਵੇਂ ਹਕਾਰਦੀਆਂ।
ਚੱਲ ਤੂੰ ਕੱਢ ਲੈ ਆਪਦੀ ਭੜਾਸ, ਮੁੜ ਕੇ ਆਖੇਂਗੀ ਮੁੰਡੇ ਆਏ ਨੂੰ ਆਪਦੇ ਨੂੰ ਵੀ ਮੇਰੇ ਮੂਹਰੋਂ ਬੋਲ। ਇੱਕ ਖਾਦਾ ਹੀ ਨਹੀਂ।
ਮੈਂ ਤਾਂ ਭੈਣੇ ਦੋ ਚਮਚੇ ਖਾ ਲਏ ਸੀਗੇ, ਬਸ ਠੀਕ ਆ।
ਮੈਂ ਤਾਂ ਆਪ ਨਹੀਂ ਖਾਦਾ, ਚਿੱਤ ਨਹੀਂ ਕੀਤਾ। ਅਸੀਂ ਤਾਂ ਉਹਨਾਂ ਦੇ ਘਰੇ ਸੂਟ ਸਵਾਉਣੇ ਦੇਣ ਗਏ ਤੇ ਮੈਨੂੰ ਤਾਂ ਚਾਹ ਪਿਆਤੀ ਲੌਂਗਾਂ ਵਾਲੀ, ਮੇਰੇ ਤਾਂ ਆਉਂਦੀ ਤੇ ਬਣ ਗਿਆ ਤੇਜ਼ਾਬ ਜਿਹਾ, ਮੈਂ ਤਾਂ ਮਸਾਂ ਆ ਕੇ ਡਿੱਗੀ ਤੇ ਐ ਜ਼ਹਿਰ ਬਣ ਗਿਆ ਮੇਰਾ।
ਜਵਾਕਾਂ ਨੇ ਵੀ ਨਹੀਂ ਖਾਧਾ।
ਹੂੰ ਹੂੰ।
ਹੂੰ। ਮੈਂ
ਚੰਗਾ ਹੀ ਨਹੀਂ ਲੱਗਿਆ, ਪਤਾ ਨਹੀਂ ਕਾਸ ਤੋਂ ਟੋਕਿਆ ਜਿਹਾ ਗਿਆ ਵੇਖਿਆ।
ਨਹੀਂ ਟੋਕਿਆ ਜਾਨੀ, ਕਾਲਾ ਜਿਹਾ ਬਾਹਲਾ ਵੇਖਣ ਚ ਨੀ ਸੋਹਣਾ ਲੱਗਦਾ।
ਹੂੰ, ਚਾਕਲੇਟ ਵਾਲਾ।
ਹੂੰ, ਤਾਂ ਨਹੀਂ ਖਾਧਾ ਗਿਆ।
ਚਾਕਲੇਟ ਵਾਲਾ ਨਹੀਂ ਇਹ ਖਾਂਦੇ।
ਹਾਂ।
ਇਹ ਊਂ ਤਾਂ ਚਾਕਲੇਟ ਖਾ ਲੈਂਦੇ ਆ ਤੇ ਚਾਕਲੇਟ ਵਾਲਾ ਕੇਕ ਨਹੀਂ ਖਾਂਦੇ।
ਨਾ ਮੁੰਡੇ ਨੇ ਮੂੰਹ ਲਾਇਆ ਨਾ ਕੁੜੀ ਨੇ, ਮੈਂ ਦੋ ਚਮਚੇ ਖਾਧੇ, ਬਾਕੀ ਪਿਆ।
ਹੂੰ ਹੂੰ।
ਹੋਰ ਤੇ ਤੁਸੀਂ ਗਏ ਤਾਂ ਲੀੜੇ ਸਿਉਣੇ ਦੇਣ ਸੀਗੇ ਤੇ ਆਏ ਤੁਸੀਂ ਦਿਨ ਛਿਪੇ।
ਨੀ ਬੇਬੇ ਕਿੱਥੇ, ਇੱਕ ਤਾਂ ਇੱਥੇ ਨਹਿਰਾਂ ਦੇ ਉੱਤੇ ਆਪਣੇ ਕਿੰਨਾ ਭੀੜ ਹੁੰਦੀ ਆ ਪੁਲ ਬਣਦਾ ਕਰਕੇ, ਅੱਧਾ ਘੰਟਾ ਤਾਂ ਇੱਥੋਂ ਨਿਕਲਦੇ ਹੀ ਲੱਗ ਜਾਂਦਾ।
ਨਹੀਂ, ਮੈਨੂੰ ਤਾਂ ਲੱਗਦਾ ਤੁਸੀਂ ਸਮੋਸੇ ਸਮਾਸੇ ਖਾਂਦੇ ਹੋਗੇ, ਠੰਡ ਸੀ ਅੱਜ।
ਨਾ ਬੇਬੇ, ਸਮੋਸੇ ਤਾਂ ਮੈਨੂੰ ਉਹੀ ਨਹੀਂ ਪਸੰਦ ਹਨਾ।
ਹੂੰ।
ਤੇ ਮੁੜ ਕੇ ਜਾ ਵੜੇ ਉੱਥੇ ਉਹਨਾਂ ਦੇ ਘਰੇ ਤੇ ਉਹ ਚਾਹ ਚਾਹ ਬਣਾ ਲਈ ਉਹਨਾਂ ਦੀ ਵਹੁਟੀ ਨੇ, ਤੇ ਉਹ ਕਹਿੰਦੀ ਆ ਕਿ ਮੇਰੀ ਸੱਸ ਦਾ ਬਰਥਡੇ ਆ ਤੇ ਕਿ ਬਰਥਡੇ ਸੈਲੀਬ੍ਰੇਟ ਕਰਨਾ, ਤੇ ਉਹ ਕੇਕ ਲੈ ਕੇ ਆਉਂਦੀ, ਤੁਸੀਂ ਬਹਿ ਜਾਓ। ਇਹ ਤਾਂ ਮੇਰੇ ਮੁੰਡੇ ਨੂੰ ਨੀ ਲੈ ਕੇ ਗਈ ਸਾਂ ਨਾਲ, ਆਨੇ ਕੱਢੇ ਤੇ ਬੁਰੇ ਹਾਲ, ਉਹ ਆਖੇ ਵੀ ਭਾਬੀ ਤੁਰਦੀ ਨੀ ਉੱਠ ਕੇ।
ਹਾਂ।
ਹੁਣ ਮੈਨੂੰ ਉਹ ਮਿੰਨਤਾਂ ਕਰੀ ਜਾਵੇ, ਆਖੇ ਕੇਕ ਕੱਟ ਕੇ ਜਾਣ ਦੇਵਾਂਗੇ।
ਮੈਂ ਤਾਂ ਆਖਿਆ ਸਮੋਸੇ ਸਮਾਸੇ ਖਾਂਦੇ ਨੇ ਜਿਹੜੇ ਆਏ ਨੀ।
ਹੂੰ, ਮੈਂ ਕਾਹਨੂੰ ਸਮੋਸੇ ਖਾਣੇ ਸੀ, ਨਾਲੇ ਉਹਨਾਂ ਦਿਓਰ ਨੂੰ ਲੈ ਕੇ ਗਈ ਸਾਂ, ਤੈਨੂੰ ਪਤਾ ਉਹ ਤਾਂ ਵੈਸੇ ਹੀ ਚੜੀਤਾ ਜਾ, ਅਗਲਿਆਂ ਨੇ ਆਖਣਾ ਸੀ ਦਿਓਰ ਭਰਜਾਈ ਸਮੋਸੇ ਖਾਂਦੇ ਫਿਰਦੇ ਆ।
ਲੈ ਤੇ ਫੇਰ ਕੀ ਹੋ ਗਿਆ, ਐ ਤਾਂ ਜਾਣ ਦਾ ਕੋਈ ਡਰ ਨੀਗਾ। ਹੁਣ ਨਹੀਂ ਘਰੇ ਹੈਗਾ ਤਾਂ ਜਾਣਾ ਹੀ ਪੈਂਦਾ ਅਗਲੇ ਨੂੰ।
ਮੈਨੂੰ ਤਾਂ ਮੈਨੂੰ ਤਾਂ ਸਮੋਸੇ ਉਹੀ ਨਹੀਂ ਪਸੰਦ ਬੇਬੇ, ਮੈਂ ਨਹੀਂ ਖਾਂਦੀ ਸਮੋਸੇ।
ਅੱਛਾ, ਚਲੋ ਠੀਕ ਆ, ਮੰਨ ਲੈਨੇ ਗੱਲ।
ਤੇ ਉਹਨੇ ਬਿਸਕੁਟ ਰੱਖਤੇ, ਭੁਜੀਆ ਰੱਖਤਾ ਚਾਹ ਨਾਲ, ਉਹ ਖਾ ਲਿਆ।
ਹੂੰ।
ਮੁੜ ਕੇ ਕੇਕ ਜਿਹਾ ਖਾ ਲਿਆ ਥੋੜਾ ਜਿਹਾ।
ਮੈਂ ਤਾਂ ਬਿੰਦ ਕੁੱਠਾਂ ਬਾਹਰ ਚ ਆ ਜਾ, ਹਜੇ ਨਹੀਂ ਆਏ, ਹਜੇ ਨਹੀਂ ਆਏ, ਹਜੇ ਨਹੀਂ ਆਏ।
ਨਹੀਂ ਸਰਦਾ ਹੁਣ ਅੱਗ ਬਿਨਾਂ।
ਨਹੀਂ ਸਰਦਾ,
ਮੈਨੂੰ ਤਾਂ ਨੀਂਦ ਬਲਾਈ ਆਈ ਜਾਂਦੀ ਹੈ ਬੇਬੇ। ਬੇਬੇ ਤੂੰ ਇੱਥੇ ਹੀ ਪੈ ਜਾਵੇ, ਇੱਕ ਪਾਸੇ ਇੱਕ ਪਾਸੇ ਆਹ ਲਾ ਲੈਣੀ ਇੱਧਰਲਾ, ਇੱਕ ਪਾਸੇ ਦੂਜਾ ਹੀਟਰ ਲਾ ਲੈਣੀਆਂ ਆਪਾਂ, ਤੇ ਵਧੀਆ ਕਮਰਾ ਨਿੱਘਾ।
ਸੌਂ ਜਾ ਫਿਰ। ਬਈ ਮੈਂ ਤਾਂ ਪੈਂਦੀ ਆ, ਰਾਤ ਨੂੰ ਖੜਕਾ ਦੜਕਾ ਸੁਣਦਾ ਰਹਿੰਦਾ। ਹੁਣ ਇੱਥੇ ਬਾਹਰ ਭੇਜ ਲਿਆ ਤਾਂ ਬਾਹਰ ਕੁਛ ਹੋਈ ਜਾਵੇ, ਕੋਈ ਪਤਾ ਨਹੀਂ ਲੱਗਣਾ।
ਹਾਂ ਚੱਲ ਬੇਬੇ ਇਹ ਤਾਂ ਹੈ, ਚੱਲ ਬਿੜਕ ਰੱਖਣੀ ਵੀ ਜ਼ਰੂਰੀ ਆ। ਮੈਂ ਤਾਂ ਸੌਂਗੀ ਤਾਂ ਮੈਨੂੰ ਤਾਂ ਨਹੀਂ ਲੱਗਣਾ ਪਤਾ।
ਹਾਂ, ਤੇ ਮੈਂ ਤਾਂ ਹੀ ਪੈਂਦੀ ਆ ਉੱਥੇ ਸਾਹਮਣੇ ਬਾਹਰ ਦੀ।
ਚੱਲ ਮੈਂ ਤੈਨੂੰ ਅੱਗ ਬਾਲ ਹੀ ਦਿੰਨੀ, ਬੱਠਲ ਅੱਗ ਦਾ, ਤੇ ਉੱਥੇ ਸਿੱਟ ਲਈ ਥੱਲੇ ਮੰਜੇ ਦੇ।
ਹੋਰ ਮੈਂ ਸਾਹਮਣੇ ਪਈ ਹੁੰਨੀ ਆ ਤੇ ਪਈ ਤੱਕ ਸਾਰਾ ਖੜਕਾ ਦੜਕਾ ਆਉਂਦਾ ਜਾਂਦਾ ਸਾਰਾ ਦੀਂਦਾ।
ਤੇ ਹੋਰ ਅੱਗ ਦਾ ਬੱਠਲ ਸਿੱਟ ਜੂੰਗੀ ਤੇਰੇ ਮੰਜੇ ਥੱਲੇ ਤੇ ਪੈ ਜੀ ਨਿੱਘੀ ਹੋ ਕੇ।
ਮੇਰੀ ਗੱਲ ਸੁਣ, ਇੱਕ ਤਾਂ ਮੰਜਾ ਮੇਰਾ ਕੱਸਣ ਵਾਲਾ ਹੈ ਤੇ ਦੂਜਾ ਅੱਗ ਥੱਲੇ ਸਿਰ ਤੇ ਕਿਤੇ ਨਾ ਹੋਵੇ, ਰਾਤ ਨੂੰ ਭਾਂਬੜੀ ਨਿਕਲ ਜਾ।
ਹੂੰ ਹਾਂ ਲੈ ਦੱਸ ਬੇਬੇ, ਐਂ ਕਿਵੇਂ ਭਾਂਬੜ ਨਿਕਲ ਜਾਣਗੇ? ਐਂ ਥੱਲੇ ਉੱਤੇ ਫੱਟੀ ਰੱਖ ਦੂੰਗੀ, ਨਿੱਘਾ ਹੋ ਜਾਊਗਾ ਇੱਕ ਵਾਰੀ ਅੰਦਰ ਤੇਰਾ ਮੰਜਾ।
ਲੈ ਫੱਟੀ ਲੈ ਕੇ ਉਹਦੀ ਸਿਆਪਾ ਪਾ, ਉਹਨੂੰ ਵੀ ਅੱਗ ਲੱਗ ਗਈ।
ਤੇ ਬੇਬੇ ਹੁਣ ਅੱਗ ਨੂੰ ਮੈਂ ਕਿਵੇਂ ਕਰਾਂ? ਮੈਂ ਤਾਂ ਕਦੇ ਰੱਖੀ ਰੁੱਖੀ ਨੀ, ਤੈਨੂੰ ਚਾਜਾ ਮੈਂ ਤਾਂ ਮਚਾ ਕੇ ਦੇ ਦੇਣੀ ਜੇ ਮਰਜ਼ੀ ਰੱਖ ਲਈ, ਮੈਨੂੰ ਨੀ ਪਤਾ।
ਹਾਂ ਬਸ ਅੱਗ ਮਚਾ ਕੇ ਦੇ ਦੇ ਤੂੰ ਮੈਨੂੰ। ਹਾਂ
ਮੈਂ ਤਾਂ ਕਦੇ ਰੱਖੀ ਰੁੱਖੀ ਨੀ ਮੰਜੇ ਹੇਠਾਂ, ਮੈਨੂੰ ਕੀ ਪਤਾ। ਹੁਣ ਸਾਡੇ ਵੇਰੀ ਤਾਂ ਇਹੀ ਚੱਲਦੇ ਨੇ ਹੀਟਰ ਜੇ। ਅੱਜ ਤੈਨੂੰ ਖਨੀ ਕਿੱਥੋਂ ਅੱਗ ਯਾਦ ਆ ਗਈ ਚੰਗੀ ਭਲੀ ਨੂੰ।
ਤੂੰ ਤਾਂ ਉੱਥੇ ਫ- ਤੂੰ ਤਾਂ ਨੀ ਅੱਗ ਦਾ ਬੱਠਲ ਭਰ ਦੂ, ਉੱਤੇ ਫੱਟੀਆਂ ਰੱਖ ਦੂ ਤੇ ਉਹ ਅੱਗ ਹੀ ਮੱਚੂ।
ਤੇ ਫਿਰ ਮੈਨੂੰ ਕੀ ਪਤਾ ਬੇਬੇ ਕਿਵੇਂ ਰੱਖਦੇ ਹੁੰਦੇ, ਤੂੰ ਤਾਂ ਐਵੇਂ ਬਸ ਅੱਜ ਹੀ ਅੱਗ ਦੇ ਮਗਰ ਪਈ ਹੋਈ ਐ।
ਭਾਈ ਅੱਜ ਠੰਡ ਬਾਹਲੀ ਆ, ਮੇਰੇ ਤਾਂ ਪੈਰਾਂ 'ਚ ਕੜੱਲਾਂ ਪਈ ਜਾਂਦੀਆਂ
ਅੱਗੇ ਤਾਂ ਅੱਗੇ ਤਾਂ ਤੂੰ ਕਦੇ ਨੀ ਆਖਿਆ ਵੀ ਭਾਈ ਅੱਗ ਬਗਾ।
ਤੇ ਅੱਗੇ ਠੰਡ ਘੱਟ ਸੀ, ਆਪੇ ਨੀ ਆਖਿਆ। ਪਿਛਲੇ ਸਾਲ ਮੈਂ ਆਪਦਾ ਤੁਰੀ ਫਿਰਦੀ ਸੀ ਮੌਜ ਨਾਲ ਤੇ ਬੱਠਲ ਭਰਦੀ ਸੀ ਅੱਗ ਦਾ ਰੱਖ ਲੈਂਦੀ ਸੀ।
ਤੇ ਸੱਚ ਬੇਬੇ ਸਵੇਰੇ ਸਾਗ ਵੀ ਬਣਾਉਣਾ ਆਪਾਂ।
ਚਲੋ ਬਣ ਜੂਗਾ ਸਾਗ ਵੀ।
ਇੱਧਰ ਵੇਖ ਕੁੜੀ ਸੌਂ ਗਈ ਕਿ ਫੋਨ ਹੀ ਵੇਖੀ ਜਾਂਦੀ ਹਜੇ?
ਫੋਨ ਹੀ ਵੇਖੀ ਜਾਂਦੀ ਅਜੇ ਨੀ ਸੁੱਤੀ।
ਲੈ ਇਹਨੂੰ ਪਾ ਮਾੜਾ ਜਿਹਾ ਝਿੜਕ ਕੇ, ਪ੍ਰੀਤ ਪੈ ਜਾ ਪੁੱਤ। ਬੇਬੇ ਟਿਊਸ਼ਨ ਵੀ ਨੀ ਭੇਜੀ, ਤਿੰਨ ਦਿਨ ਹੋ ਗਏ। ਮੈਂ
ਤੇ ਤੂੰ ਹੀ ਛੱਡ ਕੇ ਆਉਣਾ ਸੀ।
ਕਿੱਥੇ ਟਾਈਮ ਲੱਗਿਆ ਤੈਨੂੰ ਤਾਂ ਇਹ ਵੀ ਨੀ ਵੀ ਚੱਲ ਮੈਂ ਹੌਲੀ ਹੌਲੀ ਤੁਰੀ ਜਾਵਾਂ ਤੈਨੂੰ ਟਿਊਸ਼ਨ ਛੱਡਿਆ ਵਾਂ।
ਲੈ ਜੇ ਮੈਂ ਇੰਨੀ ਵਾਰ ਤੁਰ ਸਕਾਂ ਤੇ ਮੈਂ ਅੱਗ ਨਹੀਂ ਬਣਾ ਸਕਦੀ ਸੀ।
ਇਹ ਤਾਂ ਬਈ ਤੈਨੂੰ ਛੱਡ ਕੇ ਆਉਣੀ ਪਿਆ ਕਰਨੀ ਆ।
ਚੱਲ ਸਵੇਰੇ ਛੱਡ ਆਉਂਗੀ।
ਤੇ ਤੂੰ ਮਾਰਦੀ ਆ ਕੇਸਲ ਵੀ ਚੱਲ ਮੈਨੂੰ ਜਾਣਾ ਨਾ ਪਵੇ। ਹਫ਼ਤਾ ਹੋ ਗਿਆ ਤਾਂ ਉੱਥੇ ਨਾਨਕੀ ਲਾਇਆ ਆ, ਕੁੜੀ ਦਾ ਪੜ੍ਹਾਈ ਕਿੰਨੀ ਖਰਾਬ ਹੋ ਗਈ ਆ।
ਸਵੇਰੇ ਛੱਡ ਕੇ ਆਉਂਗੀ ਟਿਊਸ਼ਨ।
ਅਸੀਂ ਤਾਂ ਨਾ ਦੋ ਵੱਜ ਜਾਂਦੇ ਰਾਤ ਦੇ, ਕੰਮ ਧੰਦਾ ਕਰਕੇ ਫਿਰ ਗੰਨੇ ਚੂਪਣੇ ਸਿਆਲ ਚ, ਤੇ ਫੇਰ ਉਹਨੇ ਚਰਖੇ ਕੱਤਣਾ ਰਾਤ ਨੂੰ, ਤੇ ਅਜੇ ਅੱਠ ਨੀ ਵਜੇ ਤੇ ਤੂੰ ਆਈ ਹਾਏ ਮੈਨੂੰ ਨੀਂਦ ਆਉਂਦੀ, ਹਾਏ ਮੈਨੂੰ ਨੀਂਦ ਆਉਂਦੀ।
ਹੂੰ ਹੂੰ ਰਾਤ ਨੂੰ। ਨਹੀਂ ਬੇਬੇ, ਤੁਸੀਂ ਸੌਂਦੇ ਕਿਹੜੇ ਵੇਲੇ ਸਾਂ?
ਅਸੀਂ ਸੌਂਦੇ ਹੀ ਨਹੀਂ ਸੀ। ਤੜਕੇ ਫਿਰ ਤੜਕੇ ਚਾਰ ਵਜੇ ਉੱਠ ਖੜਨਾ, ਉਦੋਂ ਧਾਰਾਂ ਕੱਢਣੀਆਂ, ਦੁੱਧ ਰੜਕਣੇ, ਗੋਹਾ ਸਿੱਟਣਾ।
ਨਹੀਂ ਬੇਬੇ, ਹੁਣ ਹੁਣ ਤਾਂ ਭੈਣੇ ਮੇਰੇ ਵਰਗੀ ਵੀ ਥੱਕ ਜਾਂਦੀ।
ਹੁਣ ਘਰ ਘਰ ਤਾਂ ਮੋਟਰਾਂ ਲੱਗੀਆਂ, ਪਾਣੀ ਵਾਧੂ, ਅਸੀਂ ਉਹ ਉੱਥੋਂ ਨਲਕਿਆਂ ਤੋਂ ਲਿਆਉਣੇ ਭਰ ਭਰ ਕੇ ਤੌੜੇ। ਹੁਣ ਹਾਏ ਨੀਂਦ ਆਉਂਦੀ, ਹਾਏ ਨੀਂਦ ਆਉਂਦੀ, ਨਾਲੇ ਵਿਹਲੀਆਂ, ਕੋਈ ਕੰਮ ਨੀ ਧੰਦਾ ਨੀ।
ਨਹੀਂ ਬੇਬੇ, ਉਹੋ ਜਿਹੇ ਸਰੀਰ ਹੈ ਨੀਗੇ, ਨਾ ਉਹੋ ਜਿਹਾ ਖਾਣ ਪੀਣਾ, ਹੁਣ ਤਾਂ ਮਾੜੇ ਜਿਹੇ ਨਾਲ ਤਾਂ ਥਕਾਵਟ ਹੋ ਜਾਂਦੀ ਹੈ।
ਤੇ ਜੇ ਖਾਣ
ਸਾਰਾ ਦਿਨ ਗੋਲੀਆਂ ਤੇ ਸਰੀਰ ਚੱਲਦੇ ਨੇ।
ਜੇ ਤਾਂ ਖਾਣ ਪੀਣ ਹੈ ਨੀ ਤੇ ਕੰਮ ਵੀ ਹੈ ਨੀ। ਪੱਕੇ ਕਮਰੇ, ਫਰਸ਼ਾਂ ਲੱਗੀਆਂ ਹੋਈਆਂ, ਪਾਣੀ ਘਰੇ, ਕਿਤੇ ਜਾਣਾ ਨੀ ਆਉਣਾ ਨੀ, ਲੀੜੇ ਧੋਣ ਵਾਲੀਆਂ ਮਸ਼ੀਨਾਂ। ਅੱਗੇ ਕੱਸੀਆਂ ਸੂਇਆਂ ਤੇ ਜਾਣਾ ਤਾਂ ਫੇਰ ਲੀੜੇ ਕੁੱਟ ਕੇ ਲਿਆਉਣੇ ਥਾਪਿਆਂ ਨਾਲ। ਹੁਣ ਤਾਂ ਸਰਦਾਰੀ ਹੈ ਤਾਂ ਵੀ ਔਖੀਆਂ ਹੋਈਆਂ ਪਈਆਂ,
ਨਹੀਂ ਬੇਬੇ, ਨਹੀਂ ਹੁੰਦਾ ਹੁਣ, ਕੀ ਕਰੀਏ, ਪਹਿਲਾਂ ਵਾਲਾ ਕੰਮ ਹੈ ਨਹੀਂ ਹੁਣ, ਨਹੀਂ ਹੁੰਦਾ ਹੁਣ।
ਤੇ ਕੰਮ ਹੀ ਹੈ ਨੀ।
ਹੈ ਨੀ ਬੇਬੇ, ਜਿਹੜੇ ਤੇਰੇ ਦਾਜ ਵਾਲੀਆਂ ਦਰੀਆਂ ਸੀ ਇੱਕ ਵੀ ਨਹੀਂ ਰਹਿ ਗਈ।
ਹੂੰ। ਨਹੀਂ ਭੈਣੇ, ਹੈ ਨਹੀਂ ਕੋਈ ਵੀ ਦਰੀਆਂ।
ਸਾਰੀਆਂ ਤੂੰ ਤਾਂ ਖੂਹ ਖਰੇਬ ਕਰਤੀਆਂ, ਹੁਣ ਕੁੜੀ ਵਾਸਤੇ ਰੱਖ ਲੈਂਦੇ, ਵਧੀਆ ਸੀ।
ਤੇ ਹੋਰ ਮੈਂ ਤਾਂ ਦਾਜ ਉਵੇਂ ਬਣਿਆ ਕੁੜੀ ਨੂੰ ਦੇ ਦੇਣਾ ਸੀਗਾ।
ਹੂੰ, ਕਿੱਡਾ ਸੋਹਣਾ ਸੀ ਉਹ, ਹੁਣ ਤਾਂ ਕੋਈ ਬਣਾਉਂਦਾ ਹੀ ਨਹੀਂ ਉਹੋ ਜਿਹੀਆਂ, ਹੁਣ ਤਾਂ ਮੁੱਲ ਵੀ ਨਹੀਂ ਆਪਾਂ ਨੂੰ ਮਿਲਣੀਆਂ ਉਹੋ ਜਿਹੀਆਂ।
ਹਾਂ ਨਾ, ਦਰੀਆਂ ਕੀ, ਸਿਰਹਾਣੇ ਕੀ, ਝੋਲੇ, ਵਿਛਾਈਆਂ, ਬੜਾ ਸਮਾਨ ਬਣਿਆ ਹੋਇਆ ਸੀਗਾ।
ਮੈਨੂੰ ਤਾਂ ਦੱਸਿਆ ਨਾ ਕਰ, ਜੋ ਦੱਸਦੀ ਮੇਰੇ ਤਾਂ ਜੀ ਜੀ ਨੂੰ ਕੁਛ ਹੁੰਦਾ।
ਤੇ ਹੋਰ ਮੇਰੇ ਕਿਹੜਾ ਹੁੰਦਾ ਨੀਗਾ, ਮੇਰਾ ਸਮਾਨ ਸਾਰਾ ਖਰਾਬ ਹੋ ਗਿਆ।
ਤੇ ਹੋਰ ਮੈਂ ਤਾਂ ਆਪਦੀ ਧੀ ਵਾਸਤੇ ਸਾਂਭ ਕੇ ਰੱਖ ਲੈਣਾ ਸੀਗਾ।
ਤੇ ਹੋਰ ਮੈਂ ਵੀ ਆਖਦੀ ਵੀ ਮੈਂ ਪੋਤਰੀ ਨੇ ਆਖਣਾ ਸੀ ਮੇਰੀ ਦਾਦੀ ਦਾ ਸਮਾਨ ਆ ਜਿਹੜਾ ਦਿੱਤਾ ਮੈਨੂੰ।
ਤੇ ਹੋਰ ਕਿੱਡਾ ਸੋਹਣਾ ਹੱਥੀਂ ਬੁਣੀਆਂ ਹੋਣੀਆਂ ਪੱਖੀਆਂ, ਦਰੀਆਂ।
ਹਾਂ, ਹੱਥੀਂ ਦਰੀਆਂ ਬੁਣੀਆਂ ਐਡੀਆਂ ਸੋਹਣੀਆਂ।
ਹੁਣ ਤਾਂ ਕੋਈ ਕੱਢਦਾ ਕੱਤਦਾ ਹੀ ਨਹੀਂ ਹਨਾ ਬੇਬੇ, ਹੁਣ ਤਾਂ ਮੁੱਲ ਦੀਆਂ ਹੀ ਨੇ ਸਾਰੀਆਂ।
ਨਾ, ਹੁਣ ਤਾਂ ਨਾਲੇ ਵੀ ਮੁੱਲ ਦੇ, ਤੇ ਉਦੋਂ ਸਾਡੇ ਹੱਥਾਂ ਦੇ ਬੁਣੇ ਵੇ ਸੀਗੇ।
ਹੂੰ।
ਪੱਖੀਆਂ ਬਣਾਉਣੀਆਂ, ਸਿਰਹਾਣੇ ਕੱਢਣੇ, ਨਾਲੇ ਬੁਣਨੇ ਹੈਂ। ਤੇ ਹੁਣ ਤਾਂ ਬਈ ਕੁਛ ਵੀ ਨੀਗਾ ਹੁਣ ਤਾਂ।
ਨਹੀਂ ਬੇਬੇ, ਜਿਹੜਾ ਇਹ ਜਿਹਾ ਦਾਜ ਆ ਪੁਰਾਣਾ ਕੱਢਿਆ, ਹੁਣ ਮਿਲਦਾ ਤਾਂ ਨਹੀਂ ਮੁੱਲ ਜੇ ਆਪਾਂ ਲੈਣਾ ਹੋਵੇ?
ਨਾ ਨਾ, ਕੋਈ ਰੱਖਿਆ ਹੀ ਨਹੀਂ ਕਿਸੇ ਨੇ।
ਮੇਰਾ ਤਾਂ ਬਲਾਂ ਚਿੱਤ ਕਰਦਾ ਵੀ ਪੁਰਾਣੀਆਂ ਚੀਜ਼ਾਂ ਹੋਣ, ਪੁਰਾਣੀਆਂ ਦਰੀਆਂ ਹੋਣ ਹਨਾ, ਤੇ ਉਹ ਵਿਛਾਈਆਂ ਹੋਣ ਉੱਤੇ।
ਤੇ ਦਰੀਆਂ ਆਪਾਂ ਦੋਵੇਂ ਬੁਣ ਲਈਏ।
ਚੱਲ ਬੇਬੇ, ਸਵੇਰੇ ਲਾਈਏ ਖੱਡੀ, ਮੈਨੂੰ ਤਾਂ ਚੱਜ ਨਹੀਂ, ਮੈਨੂੰ ਨਾਲੇ ਸਿਖਾ ਦੇ।
ਸਵੇਰੇ ਤਾਂ ਕੋਈ ਨਹੀਂ ਲੱਗਦੇ, ਤਾਂ ਰੂੰ ਕੱਤਣੀ ਪਊਗੀ, ਫਿਰ ਸੂਤ ਬਣਾਉਣਾ ਪਊਗਾ, ਫਿਰ ਉਹ ਰੰਗਣਾ ਪਊਗਾ, ਫਿਰ ਜਾ ਕੇ ਲੈ।
ਇੰਨਾ ਕੁਛ ਕਰਨਾ ਪਊਗਾ?
ਹਾਂ, ਐ ਥੋੜ੍ਹਾ ਹੁਣ ਸਵੇਰੇ ਦਾ ਨਹੀਂ ਲੱਗਦੀ।
ਚੱਲ ਐਂ ਕਰਦੇ ਆਂ, ਠੰਡ ਜੀ ਲੰਘ ਜੇ ਤੇ ਫੇਰ ਕਰ ਲਾਂਗੇ ਆਪਾਂ।
ਚਰਖਾ ਡਾਹਿਆ ਕਰੋ ਪਹਿਲਾਂ, ਕੱਤਿਆ ਕਰੋ।
ਕੱਤ ਲਿਆ ਕਰੂੰਗੀ। ਮੈਨੂੰ ਦੱਸਿਆ ਕਰ ਫਿਰ, ਤੇਰਾ ਚਰਖਾ ਤਾਂ ਪਿਆ ਪੁਰਾਣਾ।
ਹਾਂ ਹਾਂ।
ਧੁੱਪਾਂ ਲੱਗਣ ਲੱਗ ਜਾਣਗੀਆਂ ਨਾ ਤੇ ਫਿਰ ਮੈਂ ਚਰਖਾ ਡਾਹ ਲਿਆ ਕਰੂੰਗੀ।
ਤੇ ਹੋਰ ਫੇਰ ਚਰਖਾ ਡਾਹ, ਫੇਰ ਉਹਨੂੰ ਕੱਤ, ਫੇਰ ਉਹਨੂੰ ਟੇਰ ਗਲੋਟੇ ਬਣਾ।